Punian Farm PUNJAB channel ਤੇ ਸਵਾਗਤ ਹੈ ਦੋਸਤੋ। ਦੋਸਤੋ, ਆਪਣਾ KM boutique ਦਾ ਆਪਾਂ ਕੰਮ ਸ਼ੁਰੂ ਕੀਤਾ ਸੀ, ਸਟਿਚਿੰਗ ਵਗੈਰਾ ਆਪਾਂ ਕਰਦੇ ਹਾਂ ਤੇ ਪਹਿਲਾਂ ਵਿਆਹ ਸ਼ਾਦੀਆਂ ਦੇ ਸਿੰਪਲ ਕੱਪੜੇ ਸਾਰੇ ਤਿਆਰ ਕਰ ਰਹੇ ਸੀਗੇ, ਆਪਣੇ ਘਰ ਹੀ ਆ। ਤੇ ਹੁਣ ਆਪਾਂ ਯੂਨੀਫਾਰਮ ਦਾ ਕੰਮ ਵੀ ਤਿਆਰ ਕੀਤਾ ਗਾ, ਤਿਆਰ ਕਰਦੇ ਹਾਂ ਯੂਨੀਫਾਰਮ ਸਕੂਲ ਦੀ। ਆਹ ਗੌਰਮੈਂਟ ਸਕੂਲ ਦੀ ਯੂਨੀਫਾਰਮ ਸੀ, ਆਹ ਦੇਖੋ ਆਪਾਂ ਤਿਆਰ ਵਗੈਰਾ ਕੀਤੀ ਆ, ਤੁਹਾਨੂੰ ਦਿਖਾ ਸਕਦੇ ਹਾਂ। ਆਹ ਬਾਰਡਰ ਵਗੈਰਾ, ਥੱਲੇ ਬਾਰਡਰ ਆ ਗਿਆ, ਆਹ ਆ ਗਿਆ ਬਾਹਾਂ ਤੇ ਬਾਰਡਰ। ਆਹ ਦੇਖੋ, ਆਹ ਬਾਹਾਂ ਤੇ ਬਾਰਡਰ ਆ ਤੇ ਤੁਹਾਨੂੰ ਕੱਲੀ ਕੱਲੀ ਚੀਜ਼ ਦਿਖਾਵਾਂਗੇ। ਇਹ ਬਾਰਡਰ ਲੱਗ ਗਿਆ ਤੇ ਨਾਲ ਆਪਾਂ ਜੈਕਟ ਆ, ਜੈਕਟ ਦੇ ਵਿੱਚ ਇਹ ਜੇਬਾਂ ਐਵੇਂ ਰੱਖੀਆਂ ਨਹੀਂ ਗਈਆਂ, ਜੇਬਾਂ ਵਿੱਚ ਪੈਣ ਨੂੰ ਵੀ ਜੇਬਾਂ ਓਪਨ ਆ, ਇਕੱਲਾ ਡਿਜ਼ਾਈਨ ਨਹੀਂ ਹੈਗਾ। ਤੇ ਇੱਕ ਗੱਲ ਹੋਰ ਆ, ਤੇ ਆਹ ਜੈਕਟ ਆ, ਜੈਕਟ ਆਪਾਂ ਨਾਲ ਅਟੈਚ ਨਹੀਂ ਕੀਤੀ, ਇਹ ਓਪਨ ਹੁੰਦੀ ਆ, ਤੁਸੀਂ ਦੇਖ ਸਕਦੇ ਹੋ। ਆਪਾਂ ਓਪਨ ਕਰਕੇ ਦਿਖਾਉਂਦੇ ਆ। ਆਹ ਦੇਖੋ, ਇਹ ਓਪਨ ਹੁੰਦੀ ਆ। ਤੇ ਇਹ ਸਟਿਚਿੰਗ ਦਾ ਆਪਾਂ ਯੂਨੀਫਾਰਮ ਦਾ ਕੰਮ ਤਿਆਰ ਕੀਤਾ ਗਾ ਵੀ ਯੂਨੀਫਾਰਮ ਸਕੂਲਾਂ ਦੀ ਸੇਵਾ ਕਰਾਂਗੇ ਆਪਾਂ। ਗੌਰਮੈਂਟ ਸਕੂਲ ਦੀ ਸੀਗੀ ਯੂਨੀਫਾਰਮ ਤਿਆਰ ਕੀਤੀ ਆ। ਇਹ ਜੈਕਟ ਵੀ ਓਪਨ ਹੁੰਦੀ ਆ, ਬਾਰਡਰ ਵਗੈਰਾ ਗਾ। ਤੇ ਆਪਾਂ ਹੁਣ ਯੂਨੀਫਾਰਮ ਜੇ ਕਿਸੇ ਮੇਰੇ ਵੀਰ ਨੇ ਸਟਿਚਿੰਗ ਕਰਵਾਉਣੀ ਆ, KM boutique ਦੇ ਨਾਂ 'ਤੇ ਆਪਣਾ ਪੇਜ ਵੀ ਆ, ਉਹ 'ਤੇ ਵੀ ਆਪਾਂ ਮੈਂਸ਼ਨ ਕਰ ਦਾਂਗੇ ਤੇ ਮੋਬਾਇਲ ਨੰਬਰ ਆਪਣਾ ਵੀਡੀਓ 'ਤੇ ਆਪਾਂ ਮੂਹਰੇ ਚਲਾਵਾਂਗੇ, ਕੰਟੈਕਟ ਕਰ ਸਕਦੇ ਹੋ। 9877434800 'ਤੇ ਕੰਟੈਕਟ ਕਰ ਲਿਓ। ਜੇ ਕਿਸੇ ਮੇਰੇ ਵੀਰ ਨੇ ਯੂਨੀਫਾਰਮ ਸਮਾਉਣੀ ਆ ਤੇ ਆਪਾਂ ਕੋਰੀਅਰ ਵੀ ਕਰ ਦਾਂਗੇ, ਐਡਾ ਵੀ ਕੋਈ ਚੱਕਰ ਨਹੀਂ ਆ, ਕੋਰੀਅਰ ਵੀ ਕਰ ਸਕਦੇ ਹਾਂ। ਕੱਪੜਾ ਆਪਣੇ ਕੋਲ ਲੈ ਕੇ ਕੋਰੀਅਰ ਵੀ ਕਰ ਦਾਂਗੇ। ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਵੱਧ ਤੋਂ ਵੱਧ ਸਹਿਯੋਗ ਕਰੋ। ਧੰਨਵਾਦ ਦੋਸਤੋ।